આઝાદી દહડે પઠાનકોટ પોલીસ ને કડ્યા શહેર વિખે ફાર્ચ ફ્લૅગ માચ ચ જવાના દીતી આપણી શમુલીયત પોલીસ અધિકારી જિલ્લા લોકો ચિંતા મુક્ત રેહન કિત અપીલ શરારતી અનસર દીતી ચેતાવણી ਜ਼ਿਲ੍ਹਾ पठानकोट ਸਰਹਦੀ ਜ਼ਿਲ੍ਹਾ ਹੋਣ ਦੀ وجہ ਨਾਲ ਅਕਸਰ ਸੁਰਖੀਆਂ ਚਰ ਰਹਿ ਵੇਖਣ ਨੂੰ ਮਿਲਦਾ ਹੈ ਅਤੇ ਪਿਛਲੇ ਦਿਨੀ ਹੋਈਆਂ ਕਟਨਾਵਾਂ ਨੂੰ ਲੈ ਕੇ ਪੰਜਾਬ ਪੁਲਿਸ ਪੱਬਾ ਪਾਰ ਦਿਖ ਰਹੀ ਹੈ ਅਤੇ ਅਜਿਹੇ ਦੇ ਵਿੱਚ 15 ਅਗਸਤ ਦਾ ਸਮਾਗਮ ਆਉਣ ਨੂੰ ਹੈ ਅਤੇ ਉਸ ਦੇ ਚਲਦੇ ਪੁਲਿਸ ਵੱਲੋਂ ਆਪਣੀ ਮੁਸਤੈਦੀ ਵਧਾ ਦਿੱਤੀ ਗਈ ਹੈ ਇਸਦੇ ਚਲਦੇ ਜਿੱਥੇ ਇੱਕ ਪਾਸੇ ਪੂਰੇ ਜ਼ਿਲ੍ਹੇ ਚ ਸਪੈਸ਼ਲ ਨਾਕੇ ਲਗਾਏ ਗਏ ਨੇ ਉੱਥੇ ਹੀ ਦੂਜੇ ਪਾਸੇ ਅਜ ਪਠਾਨਕੋਟ ਪੁਲਿਸ ਵੱਲੋਂ 플ੈਗ ਮਾਰਚ ਕਰਦੇ ਲੋਕਾਂ ਨੂੰ ਪ੍ਰੋਸਾਧ ਵੰਡ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪੰਜਾਬ ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਹੈ ਅਤੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਉਹਨਾਂ ਦਾ ਫਰਜ਼ ਹੈ ਇਸ ਮੌਕੇ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਦਾ ਫਲੈਗ ਮਾਰਚ 15 ਅਗਸਤ ਨੂੰ ਵਿਗਦੇ ਹੋਏ ਕੱਢਿਆ ਜਾ ਰਿਹਾ ਹੈ ਕਿਉਂਕਿ ਕਈ ਸਾਰੇ ਮਾੜੇ ਅਨਸਰ ਇਸ ਮੌਕੇ ਕਿਸੇ ਨਾ ਕਿਸੇ ਅਨਸੁਖਾਵੀ ਘਟਨਾ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਰਹਿੰਦੇ ਨੇ ਪਰ ਸਾਡੇ ਵੱਲੋਂ ਜ਼ਿਲ੍ਹੇ ਦੇ ਲੋਕਾਂ ਨੂੰ ਪ੍ਰੋਸਾ ਦਿਵਾਇਆ ਜਾਂਦਾ ਹੈ ਕਿ ਪੰਜਾਬ ਪੁਲਿਸ ਹਰ ਵੇਲੇ ਆਪ ਦੀ ਸੇਵਾ ਵਿੱਚ ਹਾਜ਼ਰ ਹੈ ਅਤੇ ਅਜਿਹੀ ਕੋਈ ਵੀ ਘਟਨਾ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਨਹੀਂ ਵਾਪਰਨ ਦਿੱਤੀ ਜਾਵੇਗੀ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਇਸ ਮੌਕੇ ਚੇਤਾਵਨੀ ਦਿੰਦੇ ਕਿ ਜੇਕਰ ਕੋਈ ਸ਼ਰਾਰਤੀ ਅੰਸਰ ਇਸ ਪਵਿੱਤਰ ਦਿਹਾੜੇ ਮੌਕੇ ਕਿਸੇ ਵੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤਾਂ ਜੋ ਮੁੜ ਕੋਈ ਵੀ ਦੇਸ਼ ਦੀ ਸੁਰੱਖਿਆ ਦੇ ਵਿੱਚ ਮਨਮਾਨੀ ਕਰਨ ਦੀ ਕੋਸ਼ਿਸ਼ ਨਾ ਕਰੇ। ਭਾਰਤ ਨੈੱਟ ਨਿਊ ਸਵਾਲ ਆਪਕਾ ਤੋਂ ਰਾਜੇਸ਼ ਪਰਦਵਾਜ ਦੀ ਖਾਸ ਰਿਪੋਰਟ। 15 ਅਗਸਤ ਜਿਹੜੀ ਆ ਪਰਸੋਂ ਆ ਰਹੀ ਹੈ। ਇਦੇ ਮੱਦੇਨਜ਼ਰ ਆਪਣੇ ਜ਼ਿਲ੍ਹੇ ਨਹੀਂ ਬਲਕਿ ਪੂਰੇ ਪੰਜਾਬ 'ਚ ਫਲੈਗ ਮਾਰਚਸ ਤੇ ਹੋਰ ਇਤਿਹਾਦ ਦੇ ਤੌਰ ਤੇ ਕਾਫੀ ਜ਼ਿਆਦਾ ਜਿਹੜੀ ਸ਼ੋ ਫੋਰਸ ਕੀਤਾ ਜਾ ਰਿਹਾ ਮੇਰੇ ਨਾਲ ਮੌਜੂਦ ਇੱਥੇ ਆਪਣੇ ਜ਼ਿਲ੍ਹੇ ਦੇ ਡੀਐਸਪੀ ਸਾਹਿਬ ਨਾਲ ਐਸਐਚਓ ਸਾਹਿਬ ਮੌਜੂਦ ਹੈ ਅੱਜ ਇਸੇ ਕਾਰਨ ਆਪਾਂ ਪਠਾਨਕੋਟ 'ਚ ਵੀ ਇੱਕ ਫਲੈਗ ਮਾਰਚ ਕੱਢ ਰਹੇ ਹਾਂ ਇਹ ਫਲੈਗ ਮਾਰਚ ਜਿਹੜਾ ਆਪਣਾ ਸਿਟੀ ਦੇ ਏਰੀਆ 'ਚ ਆਪਾਂ ਕਰ ਰਹੇ ਆ ਇਦੇ ਵਿੱਚ ਸਾਡੇ ਕੋਲ ਜਿਹੜੇ ਸਪੈਸ਼ਲਾਈਜ਼ਡ ਫੋਰਸ ਦੇ ਕੰਪੋਨੈਂਟਸ ਜਿਸ ਤਰ੍ਹਾਂ ਐਸਓਜੀ ਹੋਗੀ ਐਸਐਸਜੀ ਹੋਗੀ ਉਸ ਤੋਂ ਇਲਾਵਾ ਆਪਣੀ ਜ਼ਿਲ੍ਹੇ ਦੀ ਫੋਰਸ ਹੈ ਇਸ ਤੋਂ ਇਲਾਵਾ ਪੀਸੀਆਰ ਤੇ ਹੋਰ ਜਿਹੜੇ ਅਮਲਾ ਜਿਹੜਾ ਉਹਨੂੰ ਆਪਾਂ ਯੂਜ਼ ਕਰ ਰਹੇ ਹਾਂ ਤੇ ਇਹਦਾ ਜਿਹੜਾ ਮੇਨ ਉਦੇਸ਼ ਇਹ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਉਹ ਇਹ ਹੈ ਕਿ 15 ਅਗਸਤ ਆ ਰਹੀ ਹੈ ਉਹਦੇ ਮੱਦੇਨਜ਼ਰ ਆਪਾਂ ਜਿਹੜਾ ਲੋਕਾਂ ਨੂੰ ਇੱਕ ਸੈਂਸ ਆਫ ਕੌਨਫੀਡੈਂਸ ਦੇਣਾ ਚਾਹੁੰਦੇ ਹਾਂ ਕਿ ਫੋਰਸ ਉਹਨਾਂ ਨਾਲ ਖੜੀ ਹੈ ਤੇ ਪੂਰੀ ਮੁਸਤੈਦੀ ਨਾਲ ਜਿਹੜੀ ਡਿਊਟੀ ਨਿਭਾਰੀ ਹੈ ਇਹ ਤੇ ਸਿਰਫ ਇੱਕ ਫਲੈਗ ਮਾਰਚ ਦੀ ਗੱਲ ਹੋ ਗਈ ਬਾਕੀ ਆਦਰਵਾਇਸ ਵੀ ਆਪਾਂ ਜ਼ਿਲ੍ਹਿਆਂ 'ਚ ਕਾਫੀ ਆਪਣੇ ਨਾਕੇ ਜਿਹੜੇ ਆ ਉਹਨਾਂ ਤੇ ਨਫਰੀ ਵਧਾਤੀ ਹੈ ਤਾਂ ਰੈਗੂਲਰ ਚੈਕਿੰਗ ਚੱਲ ਰਹੀ ਹੈ ਡੇ ਐਂਡ ਨਾਈਟ ਵੀ ਹੋਟਲਾਂ ਦੀ ਹੋਰ ਜਿਹੜੇ ਪਬਲਿਕ ਪਲੇਸਿਸ ਆ ਜਿਦਾਂ ਬੱਸ ਸਟੈਂਡ ਹੋਗੇ ਰੇਲਵੇ ਸਟੇਸ਼ਨ ਇਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ ਤੇ ਪਠਾਨਕੋਟ 'ਚ ਜਿਹੜੀ ਫੋਰਸ ਆ ਆਪਣੀ ਜ਼ਿਲ੍ਹੇ ਦੀ ਉਹ ਪੂਰੀ ਮੁਸਤੈਦ ਆ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕਿ 15 ਅਗਸਤ ਦਾ ਜਿਹੜਾ ਫੰਕਸ਼ਨ ਆ ਬਿਲਕੁਲ ਵਧੀਆ ਤਰੀਕੇ ਨਾਲ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਏ ਨਾ ਹੀ ਲਾਅ ਐਂਡ ਆਰਡਰ ਦੀ ਸਾਈਡ ਤੋਂ ਨਾ ਪੈਰਾ ਮਿਲਟਰੀ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਜੀ ਪੈਰਾ ਮਿਲਟਰੀ ਦੀ ਸਾਨੂੰ ਕੁਝ ਅਤੇ ਕੰਪਨੀਆਂਜ਼ ਮਿਲੀ ਹੈ ਜਿਹਦੇ ਵਿੱਚ ਬੀਐਸਐਫ ਸ਼ਾਮਲ ਹੈ ਉਹਨਾਂ ਨੂੰ ਆਪਾਂ ਆਲਰੇਡੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਜਿਹੜੀ ਨਾਕਿਆਂ ਦੇ ਨਫਰੀ ਵਿਧਾਈਏ ਉੱਥੇ ਉਹਨਾਂ ਨੂੰ ਲਾਇਆ ਹੋਇਆ ਤੇ ਆਪਾਂ ਪੂਰਾ ਜਿਹੜੀ ਹੈ ਜਿਹੜੀ ਪੈਰਾ ਮਿਲਟਰੀ ਦੀ ਫੋਰਸ ਰੈਨ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜੀ ਹੈ ਸਿਚੁਏਸ਼ਨ ਇੱਥੇ ਨਾਰਮਲ ਰੱਖੀ ਜਾ ਸਕੇ ਅਣਪਛਾਤੇ ਲੋਕਾਂ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਉਹਦੀ ਕੀ ਸਥਿਤੀ ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅਣਪਛਾਤੇ ਲੋਕਾਂ ਦੀ ਪਹਿਲੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਆਈ ਸੀ ਆਪਾਂ ਹਰ गहन ਉਹਦੀ ਜਾਂਚ ਕੀਤੀ ਗਈ ਤੇ ਹਾਲੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸ਼ੱਕੀ ਸਾਹਮਣੇ ਨਹੀਂ ਆਈ ਜਿਹਦੇ ਉੱਪਰ ਆਪਾਂ ਕੁਝ ਤੁਹਾਨੂੰ ਅਲੱਗ ਤੋਂ ਦੱਸ ਸਕੀਏ ਫੇਰ ਵੀ ਇਤੇ ਆਦੇ ਤੌਰ ਤੇ ਆਪਾਂ ਰੈਗੂਲਰਲੀ ਜਿਹੜੀਆਂ ਸਰਚੀਜ਼ ਔਰ ਬਾਕੀ ਚੀਜ਼ਾਂ ਕਰ ਰਹੇ ਆ ਤੇ ਕੋਈ ਵੀ ਜਿਹੜੀ ਛੋਟੀ ਤੋਂ ਛੋਟੀ ਇਨਫੋਰਮੇਸ਼ਨ ਸਾਡੇ ਕੋਲ ਆਂਦੀ ਹੈ ਉਹਨੂੰ ਆਪਾਂ ਗਹਿਰਾਈ ਚ ਜਾ ਕੇ ਚੈੱਕ ਕਰਨੇ ਆ ਤੇ ਰੂਲ ਆਊਟ ਕਰਨੇ ਲੋਕਾਂ ਨੂੰ ਅਪੀਲ ਕਰ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ 15 ਅਗਸਤ ਜਿਸ ਤਰ੍ਹਾਂ ਤੁਹਾਨੂੰ ਪਤਾ ਬੜਾ ਸੈਂਸਿਟਿਵ ਇੱਕ ਡੇ ਭੰਜਦਾ ਸਿਕਿਉਰਿਟੀ ਦੇ ਪੱਖੋਂ ਕੋਈ ਵੀ ਉਹਨਾਂ ਨੂੰ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਜਾਂ ਇਸ ਤਰ੍ਹਾਂ ਦੀ ਆਪਣੇ ਪੁਲਿਸ ਦੇ ਹੈਲਪਲਾਈਨ ਨੰਬਰ ਸਾਰੇ ਨੂੰ ਆਪਾਂ ਸ਼ੇਅਰ ਕੀਤੇ ਉਦੋਂ ਉਸ ਨੈੱਟ ਤੋਂ ਵੀ ਮਿਲ ਜਾਂਦੇ ਆ ਤੇ ਉਹ ਆਪਣੇ ਮੁਤਲਕ ਐਸਐਸਓ ਨੂੰ ਵੀ ਦੱਸ ਸਕਦੇ ਆ ਬਸ ਇਹਦੇ ਚ ਇਹ ਆ ਕਿ ਵੀ ਇਨਫੋਰਮੇਸ਼ਨ ਇਮੀਡੀਏਟਲੀ ਸ਼ੇਅਰ ਕਰਨ ਤਾਂਕਿ ਆਪਾਂ ਉਹਨੂੰ ਵੈਰੀਫਾਈ ਕਰ ਸਕੀਏ ਤੇ ਰੂਲ ਆਊਟ ਕਰ ਸਕੀਏ ਧੰਨਵਾਦ